ਤੁਸੀਂ ਦੇਖ ਰਹੇ ਹੋ Punjab news 7। ਰੋਟਰੀ ਕਲੱਬ ਮੋਰਿੰਡਾ ਵੱਲੋਂ 40ਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਦੀ ਜਾਣਕਾਰੀ ਦਿੰਦਿਆਂ ਦਿਨੇਸ਼ ਜਿੰਦਲ ਨੇ ਦੱਸਿਆ ਕਿ ਖੂਨਦਾਨ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਡੀਐਸਪੀ ਗੁਰਦੀਪ ਸਿੰਘ ਸਿੱਧੂ ਪਹੁੰਚੇ। ਉਹਨਾਂ ਨੇ ਕਿਹਾ ਕਿ ਖੂਨਦਾਨ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸਾਡਾ ਦਿੱਤਾ ਖੂਨ ਕਿਸੇ ਦੇ ਕੰਮ ਆ ਸਕਦਾ ਹੈ। ਉਹਨਾਂ ਨੇ ਕਿਹਾ ਕਿ ਰੋਟਰੀ ਕਲੱਬ ਮੋਰਿੰਡਾ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਮੌਕੇ ਕਲੱਬ ਦੇ ਪ੍ਰਧਾਨ ਰਾਜਕੁਮਾਰ ਤਲਾਨੀ, ਮਨਜੀਤ ਸਿੰਘ ਭਾਟੀਆ, ਡਾਕਟਰ ਨਿਰਮਲ ਧੀਮਾਨ, ਕਰਨਲ ਮਲਕੀਤ ਸਿੰਘ, ਸੁਖਵੀਰ ਸਿੰਘ ਸਿੱਧੂ, ਹਰਜਿੰਦਰ ਸਿੰਘ ਸਚਦੇਵਾ, ਯਿਸ਼ੂ ਸੂਦ, ਦਵਿੰਦਰ ਸਿੰਘ ਆਦਿ ਮੈਂਬਰਾਂ ਨੇ ਖੂਨਦਾਨੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਪ੍ਰਸ਼ੰਸਾ ਪੱਤਰ ਵੰਡੇ। Punjab news 7, ਰਿਪੋਰਟ ਸੋਨੀ ਸਾਗੀ।
ਰੋਟਰੀ ਕਲੱਬ ਮੋਰਿੰਡਾ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਇਹ 40ਵਾਂ ਕੈਂਪ ਹੈ ਜੀ। ਸੋ ਬੜੀ ਇਹ ਮਾਣ ਵਾਲੀ ਗੱਲ ਹੈ, ਜਿਹੜਾ ਬੜਾ ਵੱਡਾ ਉਪਰਾਲਾ ਇਹਨਾਂ ਦਾ, ਖੂਨਦਾਨ ਕਰਵਾ ਰਹੇ ਨੇ 40ਵੀਂ ਵਾਰ। ਤੇ ਕਰੀਬ ਸਾਡੇ ਕੋਲੇ ਇੱਥੇ ਜਿਹੜੇ 70-75 ਯੂਨਿਟ ਦਾਨ ਹੋਣ ਦਾ ਆਈਡੀਆ ਹੈਗਾ, 35 ਯੂਨਿਟ ਹੁਣ ਤੱਕ ਦਾਨ ਹੋ ਚੁੱਕੇ ਨੇ। ਸੋ ਇਹ ਬੜੀ ਟੀਮ ਸਾਡੀ ਜਿਹੜੀ ਸਾਰੀ ਹੈਗੀ ਹੈ, ਬੜਾ ਮਿਹਨਤ ਨਾਲ ਕੰਮ ਕਰ ਰਹੀ ਹੈ। ਸਾਰੀ ਟੀਮ ਇਹ ਵਧਾਈ ਦੀ ਪਾਤਰ ਹੈ।
ਰੋਟਰੀ ਕਲੱਬ ਮੋਰਿੰਡਾ ਵੱਲੋਂ ਅੱਜ 40ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੋਇਆ ਹੈ, ਜਿਸ ਵਿੱਚ ਗੌਰਮੈਂਟ ਹਸਪੀਟਲ ਸੈਕਟਰ 32 ਚੰਡੀਗੜ੍ਹ ਦੀ ਟੀਮ ਦੇ ਮਾਹਿਰ ਡਾਕਟਰਾਂ ਦੁਆਰਾ ਖੂਨ ਇਕੱਤਰ ਕੀਤਾ ਜਾ ਰਿਹਾ ਹੈ। ਰੋਟਰੀ ਕਲੱਬ ਹਰ 3 ਮਹੀਨੇ ਬਾਅਦ ਖੂਨਦਾਨ ਕੈਂਪ ਲਗਾਉਂਦਾ ਹੈ। ਅੱਜ ਦੇ ਕੈਂਪ ਵਿੱਚ ਹੁਣ ਤੱਕ ਸਾਡੇ 40 ਯੂਨਿਟ ਡੋਨੇਟ ਹੋ ਚੁੱਕੇ ਨੇ ਤੇ ਬਾਕੀ ਵੀ ਆ ਰਹੇ ਨੇ ਡੋਨਰ। ਮੈਂ ਇਸ ਮਾਧਿਅਮ ਰਾਹੀਂ ਉਹਨਾਂ ਡੋਨਰਾਂ ਨੂੰ ਅਪੀਲ ਕਰਾਂਗਾ ਜਿਨ੍ਹਾਂ ਨੇ ਹਾਲ ਤੱਕ, ਜਿਨ੍ਹਾਂ ਦੀ ਉਮਰ 18 ਸਾਲ ਅਤੇ ਵਜ਼ਨ 50 ਕਿਲੋ ਤੋਂ ਵੱਧ ਹੈ, ਬਲੱਡ ਡੋਨੇਟ ਕਰਨਾ ਸ਼ੁਰੂ ਨਹੀਂ ਕੀਤਾ, ਉਹ ਜ਼ਰੂਰ ਸ਼ੁਰੂ ਕਰਨ, ਕਿਉਂਕਿ ਜਿਹੜਾ ਬਲੱਡ ਹੈਗਾ ਉਹ ਕਿਸੇ ਫੈਕਟਰੀ ਵਿੱਚ ਤਿਆਰ ਨਹੀਂ ਹੁੰਦਾ, ਇਹ ਇਨਸਾਨੀ ਸਰੀਰ ਦੇ ਵਿੱਚੋਂ ਹੀ ਬਣਨਾ ਹੈ। ਸੋ ਮੈਂ ਫਿਰ ਕਹਿੰਦਾ ਵੀ ਜਿਹੜੇ ਲੋਕਾਂ ਨੇ ਇਹ ਖੂਨਦਾਨ ਦੇਣਾ ਸ਼ੁਰੂ ਨਹੀਂ ਕੀਤਾ, ਉਹ ਜ਼ਰੂਰ ਜ਼ਰੂਰ ਆਪਣੀ ਲਾਈਫ ਵਿੱਚ ਬਲੱਡ ਡੋਨੇਟ ਕਰਿਆ ਕਰਨ। ਬਲੱਡ ਡੋਨੇਟ ਕਰਨ ਨਾਲ ਇੱਕ ਤੇ ਵਿਅਕਤੀ ਤੰਦਰੁਸਤ ਰਹਿੰਦਾ ਹੈ ਤੇ ਇੱਕ ਕੋਈ ਬਿਮਾਰੀ ਨੇੜੇ ਨਹੀਂ ਆਉਂਦੀ, ਦੂਸਰਾ ਮਹਾਰਾਜ ਦੀਆਂ ਬਲੈਸਿੰਗ ਮਿਲਦੀਆਂ ਹਨ। ਤੇ ਇਸ ਕਰਕੇ ਹਰ ਇੱਕ ਨੂੰ ਚਾਹੀਦਾ ਵੀ ਬਲੱਡ ਡੋਨੇਟ ਜ਼ਰੂਰ ਕਰੇ। ਜੀਤੇ ਜੀਤੇ ਰਕਤਦਾਨ, ਮਾਤੇ ਮਾਤੇ ਨੇਤਰਦਾਨ। ਧੰਨਵਾਦ।